ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੁੱਡੀ ਤੱਕ ਸਾਈਕਲਿੰਗ ਕਰਨ ਆਏ ਸੀ, ਇਰਾਦਾ ਬਦਲ ਗਿਆ। 20.5 ਕਿਲੋਮੀਟਰ ਸਾਈਕਲ ਚਲਾਉਣਾ ਹੁਣ। ਚੈਲੰਜ ਦਿੱਤਾ ਮੈਨੂੰ ਮੇਰੇ ਡੈਡੀ ਨੇ। 10 ਕਿਲੋਮੀਟਰ ਤੇ ਤਾਂ ਹਲੇ ਸਾਹ ਚੜ੍ਹ ਗਿਆ, ਹਲੇ ਤਾਂ 20.5 ਕਿਲੋਮੀਟਰ ਚਲਾਉਣਾ। ਆ ਦੇਖੋ ਜੀ, ਹੁਣ ਢਾਲ ਬਹੁਤ ਉੱਚੀ ਆ, ਚੜ੍ਹਿਆ ਮਸਾਂ ਜਾ ਰਿਹਾ ਹੈਗਾ। ਉੱਚੀ ਬਹੁਤ ਆ, ਦਮ ਬਹੁਤ ਲੱਗੂਗਾ। ਬਹੁਤ ਸੋਹਣਾ ਵੈਸੇ ਹੀ ਵਿਊ ਆ ਰਿਹਾ ਹੈਗਾ ਇੱਥੋਂ। ਆਏ, ਵਿਊ ਬਹੁਤ ਸੋਹਣਾ ਵਾ, ਤੁਸੀਂ ਦੇਖ ਹੀ ਸਕਦੇ ਜੀ। ਦੇਖ ਲਓ ਜੀ ਕਿੰਨਾ ਸੋਹਣਾ ਵਿਊ ਆ। ਵਿਊ ਬਹੁਤ ਸੋਹਣਾ ਆ ਰਿਹਾ ਫਸਲਾਂ ਦਾ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕੈਮਰੇ 'ਚ। ਸੂਰਜ ਦੇਖੋ ਜੀ ਕਿਵੇਂ ਉਤਰ ਰਿਹਾ, ਬਹੁਤ ਸੋਹਣਾ ਲੱਗ ਰਿਹਾ ਸੂਰਜ ਵੀ। ਵੈਸੇ ਵਿਊ ਵੀ ਬਹੁਤ ਸੋਹਣਾ ਆਉਂਦਾ। ਵੈਸੇ ਜੋਧਪੁਰ ਤੇ ਖੁੱਡੀ ਦੇ ਵਿੱਚ ਹੈ ਜੀ। ਜੋਧਪੁਰ ਅਸੀਂ ਟੱਪੇ ਆ, ਖੁੱਡੀ ਹਲੇ ਜਾਣਾ, ਜਮਾ ਉਹਨਾਂ ਦੇ ਵਿਚਾਲੇ ਆ ਇਹ, ਪੋਲਟਰੀ ਫਾਰਮ ਕੋਲ। ਆ ਲਓ ਮਿੱਤਰੋ, ਹੁਣ ਅਸੀਂ ਰੇਸ ਲਾਵਾਂਗੇ। ਮੇਰੇ 3 ਘੰਟੇ ਵਿੱਚ ਰੇਸ ਸਟਾਰਟ ਹੋਊਗੀ, ਓਨਾ ਚਿਰ ਮੇਰੇ ਬਰਾਬਰ ਆ ਜਾ। ਆ ਲਓ ਜੀ, ਹੁਣ ਆਪਾਂ ਖੁੱਡੀ ਪਹੁੰਚ ਗਏ ਹਾਂ। ਉਹ ਸਾਹਮਣੇ ਖੁੱਡੀ ਵਾਲਾ ਮੰਦਿਰ ਆ ਗਿਆ। ਚਲੋ ਜੀ, ਹੁਣ ਮੈਂ ਤੇ ਮੇਰੇ ਡੈਡੀ ਰੇਸ ਲਾਉਣ ਲੱਗੇ ਆ। ਇੱਥੋਂ ਲੁੱਕ ਪਲਾਂਟ ਤੱਕ 1-2 ਕਿਲੋਮੀਟਰ ਦੂਰ ਹੈ। ਰੇਸ ਸਟਾਰਟ ਨਾਓ।
ਆਨੰਦ ਕਰਹਿ ਤੇਰੇ ਦਾਤਾ, ਜਾਪੇ ਪੂਰਨ ਹੋਈ ਆਸਾ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸਰਣਾਈ।
ਆ ਲਓ ਜੀ, ਹੁਣ ਆਪਣਾ ਪਿੰਡ ਸਿਰਫ 2 ਕਿਲੋਮੀਟਰ ਰਹਿ ਗਿਆ। ਪਤਾ ਹੀ ਨਹੀਂ ਲੱਗਿਆ ਕਦ ਸ਼ਾਮ ਤੋਂ ਰਾਤ ਹੋ ਗਈ। ਵੈਸੇ ਵਿਊ ਹੁਣ ਵੀ ਉਹ ਬੱਦਲਾਂ ਦਾ ਬਹੁਤ ਸੋਹਣਾ ਆ ਰਿਹਾ। ਉਹ ਦੇਖੋ ਬੱਦਲ, ਉਹ ਦੇਖੋ ਬੱਦਲ ਲਾਲ ਲਾਲ ਬਹੁਤ ਸੋਹਣੇ ਆ। ਚਲੋ ਜੀ, ਆਹ ਦੇਖੋ, ਹੁਣ ਆਪਾਂ ਘਰੇ ਪਹੁੰਚ ਗਏ ਆ। ਡੈਡੀ ਦਾ ਆਪਾਂ ਚੈਲੰਜ ਪੂਰਾ ਕਰ ਲਿਆ। ਤੇ ਸਾਈਕਲਿੰਗ ਦੇ ਵੀ ਬਹੁਤ ਬੈਨੀਫਿਟ ਹੈ ਜੀ। ਜਿਵੇਂ ਪਹਿਲਾ ਬੈਨੀਫਿਟ ਤੇ ਇਹੀ ਹੈ, ਬੰਦਾ ਫਿੱਟ ਰਹਿੰਦਾ। ਦੂਜਾ ਬੈਨੀਫਿਟ, ਬੰਦਾ ਬਹੁਤ ਬਿਮਾਰੀਆਂ ਤੋਂ ਬਚਦਾ। ਤੇ ਤੀਜੀ ਗੱਲ, ਜਿਹਨੂੰ ਆਪਾਂ ਟੀਵੀ ਦੇਖਦੇ ਰਹਿੰਦੇ ਆ, ਮੈਥੋਂ ਛੋਟੇ, ਮੇਰੇ ਜਿਹੇ ਜਾਂ ਫਿਰ ਮੈਥੋਂ ਵੱਡੇ, ਉਹ ਜਦ ਫੋਨ ਜਾਂ ਫਿਰ ਟੀਵੀ 'ਚ ਰਹਿੰਦੇ ਆ, ਉਹ ਉਦੋਂ ਟਾਈਮ ਕੱਢ ਕੇ ਸਾਈਕਲਿੰਗ ਕਰ ਸਕਦੇ। ਸਾਈਕਲਿੰਗ ਦੇ ਬਹੁਤ ਬੈਨੀਫਿਟ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਤਾਂ ਮੈਨੂੰ ਪਲੀਜ਼ ਲਾਈਕ ਸ਼ੇਅਰ ਕਰਨਾ ਤੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਸੀਂ ਇਹੋ ਜਿਹੀਆਂ ਹੋਰ ਵੀਡੀਓ ਬਣਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ।